ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ, ਅਜਿਹੀ ਛੋਟੀ ਜਿਹੀ ਜਾਣਕਾਰੀ ਲੈ ਕੇ ਆਏ ਹਾਂ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਅੱਜ ਦੀ ਇਹ ਜਿਹੜੀ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਵੀਡੀਓ ਔਰਤਾਂ ਭੈਣਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਸਾਡੇ ਘਰ ਦੀ ਜਿਹੜੀ ਰਸੋਈ ਹੈ ਉਹ ਭੈਣਾਂ ਘਰ ਦੀਆਂ ਲੇਡੀਜ਼ ਹੀ ਸੰਭਾਲਦੀਆਂ ਨੇ। ਤੇ ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ, ਇਹ ਸੰਬੰਧਿਤ ਹੈ ਸਾਡੇ ਘਰ ਦੀ ਰਸੋਈ ਦੇ ਨਾਲ। ਇਸ ਕਰਕੇ ਭੈਣਾਂ ਜ਼ਰੂਰ ਇਸ ਵੀਡੀਓ ਨੂੰ ਐਂਡ ਦੇ ਤੱਕ ਦੇਖਣ। ਤੁਸੀਂ ਕੁਝ ਛੋਟੇ-ਛੋਟੇ ਉਪਾਅ ਦੇ ਨਾਲ ਸਿਰਫ ਇਹਨਾਂ 3 ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਸਿਰਫ ਇੱਕ ਜਗ੍ਹਾ ਤੇ ਇਕੱਠੀਆਂ ਰੱਖਣਾ। ਇਹ ਉਪਾਅ ਤੇ ਇਸ ਦੇ ਨਾਲ ਨਾਲ ਛੋਟੇ-ਛੋਟੇ ਟੋਟਕੇ ਕਰਨ ਦੇ ਨਾਲ ਤੁਹਾਡੇ ਘਰ ਦੀ ਜਿੰਨੀ ਵੀ ਗਰੀਬੀ ਹੋਵੇਗੀ ਉਹ ਸਾਰੀ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਉੱਪਰ ਪਰਮਾਤਮਾ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਤੁਹਾਨੂੰ ਕਦੇ ਵੀ ਕਿਸੇ ਤੋਂ ਉਧਾਰ ਪੈਸਾ ਨਹੀਂ ਲੈਣਾ ਪਵੇਗਾ ਤੇ ਨਾ ਹੀ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਸਿਰਫ ਤਾਂ ਸਿਰਫ ਇਹਨਾਂ 3 ਚੀਜ਼ਾਂ ਨੂੰ ਰਸੋਈ ਦੇ ਵਿੱਚ ਇਕੱਠੀਆਂ ਰੱਖ ਕੇ ਛੋਟੇ ਜਿਹੇ ਉਪਾਅ ਕਰਨੇ ਆ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੇਗੀ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਉਹ ਕਿਹੜੀਆਂ 3 ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਇਕੱਠੀਆਂ ਰੱਖਣਾ ਹੈ ਤੇ ਕਿਹੜੇ ਉਪਾਅ ਨੇ ਜਿਨ੍ਹਾਂ ਨੂੰ ਅਸੀਂ ਕਰਨਾ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਜਦੋਂ ਵੀ ਸਾਧ ਸੰਗਤ ਜੀ ਇਹ 3 ਚੀਜ਼ਾਂ ਨੂੰ ਆਪਾਂ ਆਪਣੀ ਰਸੋਈ ਦੇ ਵਿੱਚ ਰੱਖਦੇ ਹਾਂ ਤਾਂ ਸਾਧ ਸੰਗਤ ਜੀ ਜਿਹੜਾ ਆਪਣੇ ਘਰ ਦਾ ਵਾਸਤੂ ਦੋਸ਼ ਹੁੰਦਾ ਏ ਉਹ ਠੀਕ ਹੋ ਜਾਂਦਾ ਹੈ ਤੇ ਉਸ ਦੇ ਕਰਕੇ ਆਪਣੇ ਘਰ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਤੰਗੀਆਂ ਪਰੇਸ਼ਾਨੀਆਂ ਸਾਧ ਸੰਗਤ ਜੀ ਦੂਰ ਹੋ ਜਾਂਦੀਆਂ ਨੇ।
ਆਪਣੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਣੇ ਬੰਦ ਪਏ ਕਾਰੋਬਾਰ ਜਾਂ ਕਾਰੋਬਾਰ ਦੇ ਵਿੱਚ ਜੋ ਰੁਕਾਵਟਾਂ ਆਉਂਦੀਆਂ ਨੇ, ਉਹ ਕਾਰੋਬਾਰ ਵੀ ਚੱਲਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕੁਝ ਖਾਸ ਚੀਜ਼ਾਂ ਨੂੰ ਜੇਕਰ ਆਪਾਂ ਇੱਕ ਜਗ੍ਹਾ ਤੇ ਇਕੱਠੀਆਂ ਰੱਖਦੇ ਹਾਂ, ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਸਾਧ ਸੰਗਤ ਜੀ ਆਪਣੇ ਘਰ ਦਾ ਵਾਸਤੂ ਦੋਸ਼ ਠੀਕ ਹੁੰਦਾ ਏ, ਸਾਧ ਸੰਗਤ ਜੀ ਸਾਨੂੰ ਇਸ ਗੱਲ ਨੂੰ ਜ਼ਰੂਰ ਮੰਨਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ ਇਹ ਕੋਈ ਵਹਿਮ ਭਰਮ ਨਹੀਂ ਹੁੰਦੇ। ਇਹ ਆਮ ਆਪਣੇ ਘਰਾਂ ਦੇ ਵਿੱਚ ਸਾਧ ਸੰਗਤ ਜੀ ਕੀਤੇ ਜਾਣ ਵਾਲੇ ਇੱਕ ਛੋਟੇ-ਛੋਟੇ ਉਪਾਅ ਹੁੰਦੇ ਨੇ, ਜਿਨ੍ਹਾਂ ਨੂੰ ਕਰਕੇ ਸਾਧ ਸੰਗਤ ਜੀ ਆਪਾਂ ਇਹ ਛੋਟੀਆਂ-ਛੋਟੀਆਂ ਮੁਸ਼ਕਲਾਂ ਤੋਂ, ਪਰੇਸ਼ਾਨੀਆਂ ਤੋਂ ਆਪਾਂ ਮੁਕਤ ਹੋ ਸਕਦੇ ਹਾਂ। ਕਿਉਂਕਿ ਸਾਧ ਸੰਗਤ ਜੀ ਇਹ ਛੋਟੀਆਂ ਮੁਸ਼ਕਲਾਂ, ਪਰੇਸ਼ਾਨੀਆਂ ਆਪਣੇ ਲਈ ਕਿਤੇ ਨਾ ਕਿਤੇ ਅੱਗੇ ਜਾ ਕੇ ਬਹੁਤ ਵੱਡੀਆਂ ਬਣ ਜਾਂਦੀਆਂ ਨੇ। ਆਓ ਸਾਧ ਸੰਗਤ ਜੀ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ 3 ਚੀਜ਼ਾਂ ਨੇ ਜੋ ਸਾਨੂੰ ਆਪਣੀ ਰਸੋਈ ਘਰ ਦੇ ਵਿੱਚ ਇਕੱਠੀਆਂ ਰੱਖਣੀਆਂ ਚਾਹੀਦੀਆਂ ਨੇ। ਜਿਵੇਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਗੱਲ ਨਹੀਂ ਪਤਾ ਕਿ ਤੁਹਾਡੇ ਘਰ ਦਾ ਵਾਸਤੂ ਦੋਸ਼ ਠੀਕ ਹੈ ਜਾਂ ਫਿਰ ਨਹੀਂ, ਤੇ ਨਾ ਹੀ ਸਾਧ ਸੰਗਤ ਜੀ ਤੁਸੀਂ ਇਸ ਗੱਲ ਤੋਂ ਜਾਣਕਾਰ ਹੋ ਕਿ ਕੁੰਡਲੀ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਕਿਹੜਾ ਗ੍ਰਹਿ ਖਰਾਬ ਚੱਲ ਰਿਹਾ ਹੈ, ਤਾਂ ਵੀ ਸਾਧ ਸੰਗਤ ਜੀ ਤੁਸੀਂ ਇਹ ਉਪਾਅ ਜੋ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਇਸ ਨੂੰ ਕਰ ਸਕਦੇ ਹਾਂ, ਕਿਉਂਕਿ ਇਸ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜੇ ਸਾਧ ਸੰਗਤ ਜੀ ਕਿਸੇ ਚੀਜ਼ ਦੇ ਨਾਲ ਕੋਈ ਫਾਇਦਾ ਨਾ ਹੋਵੇ ਤਾਂ ਉਹ ਇੱਕ ਘਰੇਲੂ ਉਪਾਅ ਕਰਨ ਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ। ਪਰ ਅਸੀਂ ਜੋ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ ਸਾਧ ਸੰਗਤ ਜੀ, ਇਸ ਦਾ ਕੋਈ ਨੁਕਸਾਨ ਨਹੀਂ, ਇਹ ਸਿਰਫ ਤੇ ਸਿਰਫ ਲਾਭ ਹੀ ਦਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਇੱਕ ਗਲਤੀ ਜੋ ਸਾਡੀਆਂ ਮਾਤਾਵਾਂ ਭੈਣਾਂ ਬਹੁਤ ਹੀ ਜ਼ਿਆਦਾ ਅਕਸਰ ਹੀ ਕਰਦੀਆਂ ਨੇ, ਇਹਨਾਂ ਗਲਤੀਆਂ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਦੇ ਵਿੱਚ ਅਨੇਕਾਂ ਹੀ ਮੁਸ਼ਕਲਾਂ, ਬਿਮਾਰੀਆਂ ਨੂੰ, ਪਰੇਸ਼ਾਨੀਆਂ ਨੂੰ ਬੁਲਾਵਾ ਦਿੰਦੇ ਹੋ। ਉਹ ਕਿਹੜੀਆਂ ਗਲਤੀਆਂ ਨੇ ਸਾਧ ਸੰਗਤ ਜੀ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਕਰਨੀਆਂ? ਤੇ ਪਰ ਫਿਰ ਵੀ ਸਾਧ ਸੰਗਤ ਜੀ ਜੋ ਭੈਣਾਂ ਨੇ ਆਪਣੇ ਘਰ ਦੇ ਵਿੱਚ ਇਸ ਗਲਤੀ ਨੂੰ ਜ਼ਰੂਰ ਕਰਦੀਆਂ ਨੇ ਤੇ ਹਰ ਵਾਰ-ਵਾਰ ਕਰਦੀਆਂ ਹੀ ਰਹਿੰਦੀਆਂ ਨੇ।
ਜਿਵੇਂ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਜਦੋਂ ਨਮਕ ਖਤਮ ਹੋ ਜਾਂਦਾ ਏ ਤੇ ਬਹੁਤ ਜ਼ਿਆਦੀਆਂ ਭੈਣਾਂ ਕੀ ਕਰਦੀਆਂ ਨੇ ਕਿ ਆਪਣੇ ਆਂਢ ਗੁਆਂਢ ਦੇ ਵਿੱਚੋਂ ਨਮਕ ਲੈਣ ਚਲੀਆਂ ਜਾਂਦੀਆਂ ਨੇ। ਪਰ ਸਾਧ ਸੰਗਤ ਜੀ, ਤੁਸੀਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਜੇਕਰ ਤੁਹਾਡੇ ਘਰ ਦੇ ਵਿੱਚ ਇੱਕ ਪੈਕਟ ਨਮਕ ਦਾ ਲੱਗਦਾ ਤਾਂ ਤੁਸੀਂ ਦੋ ਲਿਆ ਕੇ ਰੱਖੋ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਤੁਹਾਡਾ ਇੱਕ ਪੈਕਟ ਖਤਮ ਹੋ ਜਾਵੇ ਤਾਂ ਤੁਸੀਂ ਦੂਸਰਾ ਐਡਵਾਂਸ ਦੇ ਵਿੱਚ ਲਿਆ ਕੇ ਰੱਖ ਸਕਦੇ ਹੋ, ਪਰ ਤੁਸੀਂ ਆਪਣੇ ਰਸੋਈ ਘਰ ਦੇ ਵਿੱਚੋਂ ਕਦੇ ਵੀ ਨਮਕ ਨੂੰ ਖਤਮ ਨਹੀਂ ਹੋਣ ਦੇਣਾ ਤੇ ਨਾ ਹੀ ਸਾਧ ਸੰਗਤ ਜੀ ਤੁਸੀਂ ਨਮਕ ਕਦੇ ਕਿਸੇ ਦੇ ਘਰੋਂ ਆਂਢ ਗੁਆਂਢ ਦੇ ਵਿੱਚੋਂ ਲੈ ਕੇ ਆਉਣਾ। ਤੇ ਦੂਸਰੀ ਗੱਲ ਸਾਧ ਸੰਗਤ ਜੀ, ਨਮਕ ਨੂੰ ਕਦੇ ਵੀ ਤੁਸੀਂ ਸਟੀਲ ਦੇ ਬਰਤਨ ਜਾਂ ਫਿਰ ਲੋਹੇ ਦੇ ਬਰਤਨ ਦੇ ਵਿੱਚ ਭੁੱਲ ਕੇ ਵੀ ਨਾ ਰੱਖਿਆ ਕਰੋ। ਸਾਧ ਸੰਗਤ ਜੀ, ਨਮਕ ਨੂੰ ਤੁਸੀਂ ਕੱਚ ਦੇ ਡੱਬੇ ਦੇ ਵਿੱਚ ਜਾਂ ਫਿਰ ਸਾਧ ਸੰਗਤ ਜੀ ਕਿਸੇ ਹੋਰ ਬਰਤਨ ਦੇ ਵਿੱਚ ਤੁਸੀਂ ਪਾ ਕੇ ਰੱਖ ਸਕਦੇ ਹੋ, ਪਰ ਸਾਧ ਸੰਗਤ ਜੀ ਲੋਹੇ ਤੇ ਸਟੀਲ ਦੇ ਬਰਤਨ ਦੇ ਵਿੱਚ ਭੁੱਲ ਕੇ ਵੀ ਕਦੇ ਨਮਕ ਨੂੰ ਨਾ ਰੱਖੋ। ਅਕਸਰ ਹੀ ਸਾਧ ਸੰਗਤ ਜੀ ਇਹ ਬਹੁਤ ਹੀ ਜ਼ਿਆਦਾ ਵੱਡੀ ਗਲਤੀ ਜੋ ਆਪਣੇ ਘਰਾਂ ਦੇ ਵਿੱਚ ਆਮ ਹੀ ਮਾਤਾਵਾਂ ਭੈਣਾਂ ਕਰਦੀਆਂ ਨੇ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਨਮਕ ਤੇ ਚੀਨੀ ਨੂੰ ਕਦੇ ਵੀ ਇਕੱਠਿਆਂ ਨਾਲ ਨਾਲ ਨਹੀਂ ਰੱਖਣਾ ਚਾਹੀਦਾ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਨਮਕ ਤੇ ਚੀਨੀ ਨੂੰ ਰੱਖਦੇ ਹੋ ਤਾਂ ਤੁਹਾਡੇ ਘਰ ਦੀ ਬਰਕਤ ਹੌਲੀ-ਹੌਲੀ ਕਰਕੇ ਖਤਮ ਹੋ ਜਾਵੇਗੀ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਦੇ ਅੰਦਰ ਹੀ ਰਸੋਈ ਘਰ ਦੇ ਵਿੱਚ ਜਿਸ ਵੀ ਦਿਨ ਮਰਜ਼ੀ, ਚਾਹੇ ਸੋਮਵਾਰ ਹੋਵੇ, ਵੀਰਵਾਰ ਤੇ ਜਾਂ ਫਿਰ ਸਾਧ ਸੰਗਤ ਜੀ ਸ਼ੁੱਕਰਵਾਰ, ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਸੰਗਤ ਜੀ, ਇਸ਼ਨਾਨ ਕਰਨ ਤੋਂ ਉਪਰੰਤ ਤੁਸੀਂ ਇੱਕ ਕੱਚ ਦਾ ਗਲਾਸ ਲੈ ਲੈਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਸੁਥਰਾ ਕਰ ਲੈਣਾ ਹੈ। ਤੇ ਜੋ ਗਲਾਸ ਤੁਸੀਂ ਸਾਧ ਸੰਗਤ ਜੀ ਲਿਆ ਏ ਉਹ ਗਲਾਸ ਬਿਲਕੁਲ ਹੀ ਪਲੇਨ ਹੋਣਾ ਚਾਹੀਦਾ ਹੈ ਤੇ ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਨਹੀਂ ਹੋਣਾ ਚਾਹੀਦਾ। ਪਰ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਕੱਚ ਦਾ ਗਲਾਸ ਨਹੀਂ ਹੈਗਾ ਤਾਂ ਤੁਸੀਂ ਕੱਚ ਦੀ ਬੋਤਲ ਦਾ ਸੇਵਨ ਵੀ ਕਰ ਸਕਦੇ ਹੋ, ਪਰ ਉਹ ਕੱਚ ਦੀ ਬੋਤਲ ਏ ਜੋ ਸਾਧ ਸੰਗਤ ਜੀ ਉਹ ਕਿਸੇ ਮੈਡੀਸਿਨ ਜਾਂ ਫਿਰ ਸ਼ਰਾਬ ਦੇ ਵਾਲੀ ਨਹੀਂ ਹੋਣੀ ਚਾਹੀਦੀ।
ਇਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਮਿਸ਼ਰੀ ਦੀਆਂ 3 ਟੁਕੜੀਆਂ ਜਾਂ 3 ਪੀਸ ਲੈਣੇ ਨੇ, ਉਹ ਲੈ ਕੇ ਤੁਸੀਂ ਇਹ ਕੱਚ ਦੇ ਗਲਾਸ ਦੇ ਵਿੱਚ ਪਾ ਲੈਣੇ ਨੇ। ਤੇ ਜੋ ਸਾਧ ਸੰਗਤ ਜੀ ਤੁਸੀਂ ਮਿਸ਼ਰੀ ਲੈਣੀ ਏ, ਉਹ ਤੁਸੀਂ ਧਾਗੇ ਵਾਲੀ ਲੈਣੀ ਏ, ਜੋ ਆਮ ਤੌਰ ਤੇ ਸਾਧ ਸੰਗਤ ਜੀ ਕਿਸੇ ਵੀ ਕਰਿਆਨੇ ਵਾਲੀ ਦੁਕਾਨ ਤੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗੀ। ਇਹ ਮਿਸ਼ਰੀ ਦੇ 3 ਟੁਕੜੇ ਸਾਧ ਸੰਗਤ ਜੀ ਤੁਸੀਂ ਗਲਾਸ ਦੇ ਵਿੱਚ ਪਾ ਦੇਣੇ ਨੇ ਤੇ ਹਫ਼ਤੇ ਦੇ ਵਿੱਚ ਕਿਸੇ ਵੀ ਦਿਨ ਤੁਸੀਂ ਇਸ਼ਨਾਨ ਕਰਨ ਤੋਂ ਉਪਰੰਤ ਇਹ ਉਪਾਅ ਤੁਸੀਂ ਕਰ ਸਕਦੇ ਹੋ। ਤੇ ਮਿਸ਼ਰੀ ਨੂੰ ਪਾਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇੱਕ ਚੁਟਕੀ ਹਲਦੀ ਲੈਣੀ ਹੈ ਤੇ ਉਸ ਨੂੰ ਵੀ ਤੁਸੀਂ ਗਲਾਸ ਦੇ ਵਿੱਚ ਹੀ ਪਾ ਦੇਣਾ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਸ ਗਲਾਸ ਨੂੰ ਤੁਸੀਂ ਚੌਲਾਂ ਦੇ ਨਾਲ ਭਰ ਦੇਣਾ। ਜਿਵੇਂ ਪਹਿਲਾਂ ਕੱਚ ਦੇ ਗਲਾਸ ਨੂੰ ਸਾਫ਼ ਕਰਕੇ ਉਸ ਦੇ ਵਿੱਚ 3 ਮਿਸ਼ਰੀ ਦੇ ਟੁਕੜੇ ਪਾਉਣੇ ਨੇ, ਉਸ ਤੋਂ ਬਾਅਦ ਦੇ ਵਿੱਚ ਇੱਕ ਚੁਟਕੀ ਹਲਦੀ ਪਾ ਕੇ ਤੇ ਫਿਰ ਉਸ ਨੂੰ ਚੌਲਾਂ ਦੇ ਨਾਲ ਭਰ ਦੇਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਗਲਾਸ ਨੂੰ ਚੰਗੀ ਦੇ ਤਰ੍ਹਾਂ ਢੱਕ ਦੇਣਾ। ਜੇ ਤੁਸੀਂ ਇਹ ਉਪਾਅ ਬੋਤਲ ਦੇ ਵਿੱਚ ਕਰ ਰਹੇ ਹੋ ਤਾਂ ਤੁਸੀਂ ਸਾਧ ਸੰਗਤ ਜੀ ਬੋਤਲ ਨੂੰ ਢੱਕਣ ਦੇ ਨਾਲ ਬੰਦ ਕਰ ਦੇਣਾ। ਇਹ ਤੁਸੀਂ ਉਪਾਅ ਕਰਕੇ ਆਪਣੀ ਰਸੋਈ ਦੇ ਵਿੱਚ ਉੱਤਰ ਦਿਸ਼ਾ ਦੇ ਵੱਲ, ਮੇਰੇ ਕਹਿਣ ਦਾ ਭਾਵ ਕਿ ਨਾਰਥ ਸਾਈਡ ਜਾਂ ਫਿਰ ਸਾਧ ਸੰਗਤ ਜੀ ਪੂਰਬ ਦਿਸ਼ਾ, ਜਿੱਥੇ ਵੀ ਤੁਹਾਨੂੰ ਇਹ ਦਿਸ਼ਾ ਦੇ ਵਿੱਚ ਜਗ੍ਹਾ ਹੈਗੀ ਏ, ਉੱਥੇ ਸਾਧ ਸੰਗਤ ਜੀ ਤੁਹਾਡੇ ਸਿਰ ਤੋਂ ਉੱਪਰ ਰਹੇ ਕੋਈ ਐਸੀ ਜਗ੍ਹਾ ਤੇ ਸਾਧ ਸੰਗਤ ਜੀ ਇਸ ਗਲਾਸ ਜਾਂ ਬੋਤਲ ਨੂੰ ਜਿਸ ਦੇ ਵਿੱਚ ਤੁਸੀਂ ਉਪਾਅ ਕਰ ਰਹੇ ਹੋ ਉਸ ਨੂੰ ਰੱਖ ਦੇਣਾ। ਇਸ ਗਲਾਸ ਜਾਂ ਬੋਤਲ ਨੂੰ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਰਸੋਈ ਦੇ ਵਿੱਚ ਜਾਓ ਤਾਂ ਇਹ ਤੁਹਾਡੇ ਸਿਰ ਤੋਂ ਉੱਪਰ ਹੋਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਜਦੋਂ ਵੀ ਤੁਸੀਂ ਰਸੋਈ ਦੇ ਵਿੱਚ ਜਾਓ ਤਾਂ ਇਹ ਗਲਾਸ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਈ ਦੇਵੇ। ਸਾਧ ਸੰਗਤ ਜੀ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਕਰਨਾ ਏ, ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ 21 ਦਿਨਾਂ ਦੇ ਬਾਅਦ ਜਾਂ ਫਿਰ 1 ਮਹੀਨੇ ਦੇ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇਹਨਾਂ ਚੀਜ਼ਾਂ ਨੂੰ, ਤੁਸੀਂ ਇਸ ਗਲਾਸ ਨੂੰ ਬਦਲ ਦੇਣਾ ਏ ਕਿਸੇ ਪਿੱਪਲ ਦੇ ਹੇਠਾਂ ਜਾਂ ਫਿਰ ਕੀੜੀਆਂ ਦੇ ਭੌਂ ਤੇ ਸਾਧ ਸੰਗਤ ਜੀ ਇਸ ਗਲਾਸ ਦੇ ਵਿੱਚ ਜੋ ਸਮਾਨ ਪਾਇਆ ਸੀ ਉਸ ਸਮਾਨ ਨੂੰ ਸਾਧ ਸੰਗਤ ਜੀ ਤੁਸੀਂ ਖਿਲਾਰ ਦੇਣਾ ਹੈ ਤੇ ਗਲਾਸ ਨੂੰ ਤੁਸੀਂ ਉੱਥੋਂ ਵਾਪਸ ਲੈ ਆਉਣਾ ਹੈ। ਤੇ ਉਸ ਤੋਂ ਅਗਲੇ ਦਿਨ ਸਾਧ ਸੰਗਤ ਜੀ ਤੁਸੀਂ ਫਿਰ ਇਸ਼ਨਾਨ ਕਰਨ ਤੋਂ ਉਪਰੰਤ ਉਸੇ ਤਰ੍ਹਾਂ ਸਾਧ ਸੰਗਤ ਜੀ, ਗਲਾਸ ਦੇ ਵਿੱਚ ਮਿਸ਼ਰੀ, ਹਲਦੀ ਤੇ ਚੌਲਾਂ ਦੇ ਨਾਲ ਤੁਸੀਂ ਭਰ ਕੇ ਰੱਖ ਦੇਣਾ ਏ। ਇਹ ਸਭ ਤੋਂ ਵੱਡੀ ਗੱਲ ਤਾਂ ਸਾਧ ਸੰਗਤ ਜੀ, ਇਹ ਜੋ ਉਪਾਅ ਤੁਹਾਡੇ ਨਾਲ ਸਾਂਝਾ ਕੀਤਾ ਹੈ, ਇਹ ਨਾ ਹੀ ਤਾਂ ਬਹੁਤਾ ਜ਼ਿਆਦਾ ਔਖਾ ਹੈ ਤੇ ਨਾ ਹੀ ਸਾਧ ਸੰਗਤ ਜੀ ਇਹ ਬਹੁਤਾ ਜ਼ਿਆਦਾ ਮਹਿੰਗਾ ਹੈ। ਦੂਸਰੀ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਨਾ ਹੀ ਤੁਸੀਂ ਰੋਜ਼-ਰੋਜ਼ ਕਰਨਾ ਹੈ ਤੇ ਨਾ ਹੀ ਤੁਸੀਂ ਇਸ ਸਮਾਨ ਨੂੰ ਰੋਜ਼-ਰੋਜ਼ ਬਦਲਣਾ ਹੈ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਹ ਇੱਕ ਮਾਮੂਲੀ ਜਿਹਾ ਉਪਾਅ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਦੇਵੇਗਾ। ਜਿਹੜੀਆਂ ਆਪਣੇ ਘਰ ਦੇ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਨੇ, ਆਪਾਂ ਪਰੇਸ਼ਾਨੀਆਂ ਦੇ ਵਿੱਚੋਂ ਗੁਜ਼ਰ ਰਹੇ ਹਾਂ, ਸਾਧ ਸੰਗਤ ਜੀ, ਇਹ ਉਪਾਅ ਉਹਨਾਂ ਪਰੇਸ਼ਾਨੀਆਂ ਮੁਸ਼ਕਲਾਂ ਦੇ ਵਿੱਚੋਂ ਆਪਾਂ ਨੂੰ ਬਾਹਰ ਕੱਢੇਗਾ, ਤੁਹਾਡੀ ਸੁੱਤੀ ਪਈ ਕਿਸਮਤ ਨੂੰ ਬਦਲ ਕੇ ਰੱਖ ਦੇਵੇਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਜ਼ਰੂਰ ਕਰਕੇ ਦੇਖਿਓ। ਉਪਾਅ ਤੋਂ ਬਾਅਦ ਦੇ ਵਿੱਚ ਤੁਸੀਂ ਆਪ ਖੁਦ ਹੀ ਦੇਖੋਗੇ ਸਾਧ ਸੰਗਤ ਜੀ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਟਿਕਣ ਲੱਗੇਗਾ, ਜਿਸ ਦੇ ਨਾਲ ਤੁਹਾਡੇ ਘਰ ਦਾ ਵਾਸਤੂ ਦੋਸ਼ ਠੀਕ ਹੋ ਜਾਵੇਗਾ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਹ ਉਪਾਅ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਹੜੇ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਸਾਧ ਸੰਗਤ ਜੀ, ਇਹ ਛੋਟੇ-ਛੋਟੇ ਉਪਾਅ ਆਪਣੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਨੇ, ਪਰ ਤੁਸੀਂ ਇਹਨਾਂ ਚੀਜ਼ਾਂ ਨੂੰ ਵਹਿਮਾਂ ਦੇ ਵਿੱਚ ਨਹੀਂ ਪਾਉਣਾ। ਸਿਰਫ ਇੱਕ ਇਹ ਘਰੇਲੂ ਉਪਾਅ ਨੇ ਜੋ ਕਰਨ ਦੇ ਨਾਲ ਸਾਧ ਸੰਗਤ ਜੀ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਆਪਾਂ ਇਹ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਇਸ ਲਈ ਤੁਹਾਡੇ ਨਾਲ ਸਾਂਝਾ ਕੀਤਾ ਹੈ ਤਾਂ ਕਿ ਕੋਈ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ।